ਕਿਸੇ ਬੱਸ ਵਿੱਚ ਇੱਕ ਮਨੁੱਖ ਦਾ ਬਟੂਆ ਡਿੱਗ ਪਿਆ। ਉਹ ਕੰਡਕਟਰ ਹੱਥ ਆਇਆ ਤੇ ਉਹਨੇ ਉਸੇ ਵੇਲੇ ਕੰਡਕਟਰ ਨੇ ਇੱਕ ਆਵਾਜ਼ ਮਾਰੀ, ਬਟੂਆ ਸਾਦਾ ਜਿਹਾ ਸੀ। ਕਹਿਣ ਲੱਗੇ, ਭਲਿਓ ਬੱਸ ਵਿੱਚ ਕਿਸੇ ਦਾ ਬਟੂਆ ਡਿੱਗ ਪਿਆ, ਕੋਈ ਆਪਣੀ ਨਿਸ਼ਾਨੀ ਦੱਸ ਕੇ ਲਿਜਾ ਸਕਦਾ ਹੈ। ਇੱਕ ਬਜ਼ੁਰਗ ਉੱਠਿਆ ਸਾਦਾ ਜਿਹਾ, ਕਹਿਣ ਲੱਗਿਆ, ਪੁੱਤਰਾ ਬਟੂਆ ਮੇਰਾ ਹੈ। ਕਹਿਣ ਲੱਗੇ, ਬਾਪੂ ਤੇਰਾ ਹੁਲੀਆ ਵੀ ਬੜਾ ਗਰੀਬੀ ਜੀ ਅਵਸਥਾ ਵਾਲਾ ਹੈ, ਕਿਤੇ ਗਲਤ ਨਾ ਲੈ ਜਾਏ, ਮੈਨੂੰ ਦੱਸ ਪਹਿਲਾਂ ਇਹਦੀ ਨਿਸ਼ਾਨੀ ਕੀ ਹੈ। ਕਹਿਣ ਲੱਗੇ, ਪੁੱਤ ਇਹਦੇ ਵਿੱਚ ਇੱਕ ਸ਼ਬਦ ਲਿਖ ਕੇ ਪਾਇਆ ਹੋਇਆ, ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ। ਉਹ ਕਹਿਣ ਲੱਗਿਆ ਵੀ ਬਾਪੂ ਬਟੂਆ ਦੇਖ ਕੇ ਕਹਿਣ ਲੱਗਿਆ, ਗੱਲ ਤੇ ਠੀਕ ਹੈ, ਪਰ ਮੈਂ ਇੱਕ ਗੱਲ ਪੁੱਛਾਂ, ਬੰਦੇ ਦੀ ਜ਼ਿੰਦਗੀ ਨਾਲ ਹਾਲਾਤ ਬਦਲਦੇ ਨੇ। ਜਦੋਂ ਕਦੇ ਜਵਾਨੀ ਪਹਿਰੇ ਚ ਹੁੰਦਾ ਹੈ ਤੇ ਅਕਸਰ ਪਰਸ ਵਿੱਚ ਘਰ ਵਾਲੀ ਦੀ ਫੋਟੋ ਜਾਂ ਘਰ ਵਾਲੀ ਦੀ ਫੋਟੋ ਹੁੰਦੀ ਹੈ, ਪਰ ਜਦੋਂ ਵੱਡਾ ਹੁੰਦਾ ਹੈ ਉਦੋਂ ਆਪਣੀ ਧੀ ਦੀ ਜਾਂ ਆਪਣੇ ਪੁੱਤ ਦੀ ਫੋਟੋ ਹੁੰਦੀ ਹੈ। ਜਦੋਂ ਕਦੇ ਹੋਰ ਵਡੇਰਾ ਹੋ ਜਾਂਦਾ ਉਹ ਆਪਣੇ ਪੋਤੇ ਦੀ ਜਾਂ ਪੋਤਰੀ ਦੀ ਫੋਟੋ ਪਾ ਕੇ ਕੋਲ ਰੱਖਦਾ। ਪਰ ਮੈਂ ਹੈਰਾਨ ਹਾਂ ਵੀ ਤੂੰ ਸ਼ਬਦ ਪਾਇਆ ਗੁਰਬਾਣੀ ਦਾ, ਕਿੱਡਾ ਗੁਰਮੁਖ ਹੈ। ਉਹ ਕਹਿਣ ਲੱਗਿਆ, ਅਸਲ ਵਿੱਚ ਗੁਰਮੁਖ ਬਣਾ ਦਿੱਤਾ ਮੈਨੂੰ ਪਰਿਵਾਰ ਨੇ। ਕਹਿਣ ਲੱਗੇ, ਉਹ ਕਿਵੇਂ? ਕਹਿਣ ਲੱਗੇ, ਭਲਿਆ ਇੱਕ ਦਿਨ ਭਾਣਾ ਵਰਤਿਆ ਮੇਰੇ ਨਾਲ ਵੀ, ਮੈਂ ਸਖਤ ਬਿਮਾਰ ਹੋ ਗਿਆ ਸਾਂ, ਬਹੁਤ ਬਿਮਾਰ ਹੋ ਗਿਆ ਸਾਂ। ਮੈਂ ਆਪਣੇ ਪੁੱਤਰ ਨੂੰ ਬੇਨਤੀ ਕੀਤੀ, ਪੁੱਤ ਵੇ ਇੱਕ ਕੰਮ ਕਰੀ, ਜਿਤਨੀ ਜ਼ਮੀਨ ਜਾਇਦਾਦ ਹੈ ਉਹਦੇ ਵਿੱਚੋਂ ਜਿੰਨੀ ਵਿਕਦੀ ਹੈ ਤੂੰ ਵੇਚ ਦੇ, ਪਰ ਮੈਨੂੰ ਇੱਕ ਡਾਕਟਰ ਬੁਲਾ ਕੇ ਚੰਗੀ ਤਰ੍ਹਾਂ ਦਿਖਾ ਦੇ, ਮੈਨੂੰ ਭਾਵੇਂ ਮੌਤ ਦਾ ਹੀ ਟੀਕਾ ਦਵਾ ਦੇ, ਮੇਰੇ ਕੋਲ ਦੁੱਖ ਨਹੀਂ ਜੇ ਝੱਲਿਆ ਜਾਂਦਾ, ਪੁੱਤ ਵੇ ਮੇਰਾ ਇਲਾਜ ਕਰਵਾ। ਪੁੱਤ ਉਸੇ ਵੇਲੇ ਗਿਆ, ਪੁੱਤ ਉਸੇ ਵੇਲੇ ਗਿਆ ਜਦੋਂ ਬਹੁਤ ਹਾਲਤ ਕਮਜ਼ੋਰ ਸੀ। ਉਹ ਇੱਕ ਬੈਗ ਪਕੜਿਆ ਹੋਇਆ, ਇੱਕ ਬੜਾ ਸਿੱਧਾ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ, ਚੰਗੇ ਕੱਪੜੇ ਪਹਿਨੇ ਹੋਏ, ਤੇ ਉਹ ਆਇਆ ਤੇ ਉਹਨੇ ਆ ਕੇ ਮੇਰੇ, ਮੈਂ ਸੋਚਿਆ ਸ਼ਾਇਦ ਡਾਕਟਰ ਆ ਗਿਆ, ਮੈਂ ਆਪਣੀ ਬਾਂਹ ਉੱਚੀ ਕੀਤੀ, ਇਹ ਮੇਰੀ ਨਬਜ਼ ਵੇਖੇਗਾ, ਮੈਨੂੰ ਦੱਸੇਗਾ ਵੀ ਕੀ ਕੁਝ ਮੁਸ਼ਕਲ ਹੈ ਤੇ ਤੇਰਾ ਇਹ ਕਿਸ ਤਰ੍ਹਾਂ ਦੁੱਖ ਘਟ ਸਕਦਾ ਹੈ। ਪਰ ਹੈਰਾਨੀ ਹੋਈ, ਉਹਨੇ ਮੇਰਾ ਹੱਥ ਪਕੜ ਕੇ ਮੇਰਾ ਅੰਗੂਠਾ ਪਕੜ ਲਿਆ। ਮੈਂ ਆਵਾਜ਼ ਮਾਰੀ, ਉਹ ਭਲਿਆ ਜੇ ਨਬਜ਼ ਵੇਖਣੀ ਹੋਵੇ ਤੇ ਇਸ ਬਾਂਹ ਤੋਂ ਵੇਖੀ ਜਾਂਦੀ ਹੈ, ਇਹ ਤੂੰ ਕਿਹੋ ਜਿਹਾ ਵੈਦ ਹਕੀਮ ਹੈ, ਤੂੰ ਕਿਹੋ ਜਿਹਾ ਡਾਕਟਰ ਜਿਹੜਾ ਅੰਗੂਠਾ ਵੇਖ ਕੇ ਨਬਜ਼ ਵੇਖਣ ਲੱਗਿਆ, ਸ਼ਾਇਦ ਤੈਨੂੰ ਭੁਲੇਖਾ ਲੱਗਦਾ। ਉਹਨੇ ਅੱਗਿਓਂ ਜਵਾਬ ਦਿੱਤਾ, ਕਹਿਣ ਲੱਗੇ, ਬਾਪੂ ਮੈਂ ਕੋਈ ਡਾਕਟਰ ਨਹੀਂ ਹੈ, ਮੈਂ ਕੋਈ ਵੈਦ ਹਕੀਮ ਨਹੀਂ ਹੈ। ਫਿਰ ਤੂੰ ਕੌਣ ਹੈ? ਕਹਿਣ ਲੱਗੇ, ਮੈਨੂੰ ਤਾਂ ਬੁਲਾ ਕੇ ਲੈ ਕੇ ਆਏ ਨੇ ਤੇਰੇ ਪੁੱਤ, ਭਈ ਬਾਪੂ ਸਾਡਾ ਚੜ੍ਹਾਈ ਕਰ ਚੱਲਿਆ, ਬਾਅਦ ਵਿੱਚ ਜ਼ਮੀਨਾਂ ਜਾਇਦਾਦਾਂ ਦੇ ਝਗੜੇ ਹੋਣਗੇ, ਤੇਰਾ ਤੇ ਅੰਗੂਠਾ ਦਵਾਉਣ ਵਾਸਤੇ ਆਇਆ, ਮੈਂ ਤੇ ਵਕੀਲ ਐ, ਮੈਨੂੰ ਨਹੀਂ ਪਤਾ ਇਹ ਕੀ ਕੁਝ ਕਹਿ ਕੇ ਲੈ ਕੇ ਆਏ ਨੇ, ਪਰ ਮੈਨੂੰ ਤੇ ਵਕੀਲ ਦੇ ਤੌਰ ਤੇ ਲੈ ਕੇ ਆਏ ਨੇ, ਮਤਾ ਤੂੰ ਅੱਜ ਦੀ ਰਾਤ ਕਿਤੇ ਅੱਖਾਂ ਮੀਟ ਜਾਏ ਤੇ ਤੇਰਾ ਅੰਗੂਠਾ ਲਵਾਉਣਾ ਚਾਹੁੰਦਾ ਮੈਂ। ਉਸ ਦਿਨ ਬਾਪੂ ਨੂੰ ਪਤਾ ਲੱਗਿਆ, ਕਹਿਣ ਲੱਗਿਆ, ਪੁੱਤ ਵੇ ਮੈਂ ਵੀ ਬੜੇ ਲੋਕਾਂ ਦੇ ਬਟੂਏ ਵਿੱਚ ਫੋਟੋਆਂ ਰੱਖਦਾ ਹੁੰਦਾ ਸਾਂ, ਸੱਚ ਕਰਕੇ ਜਾਣਿਓ ਜਦੋਂ ਮੇਰਾ ਕੋਈ ਸਾਥੀ ਨਾ ਬਣਿਆ, ਅਚਾਨਕ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਇਆ ਤੇ ਉੱਥੇ ਰੱਬੀ ਬਾਣੀ ਦਾ ਹੁਕਮਨਾਮਾ ਲਿਆ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਮੈਂ ਮਾਲਕ ਦੇ ਚਰਨਾਂ ਵਿੱਚ ਅਰਦਾਸ ਕੀਤੀ, ਓ ਸਾਈਆਂ ਅੱਜ ਤੱਕ ਪਤਾ ਨਹੀਂ ਸੀ ਲੱਗਿਆ, ਮੌਤ ਦੇ ਬਿਸਤਰੇ ਤੇ ਪਏ ਨੂੰ ਪਤਾ ਲੱਗ ਗਿਆ, ਇੱਕ ਤੂੰ ਹੈ ਜਿਹੜਾ ਕਦੇ ਔਖੀ ਘੜੀ ਨਹੀਂ ਦੇਖਣ ਦਿੰਦਾ, ਅੱਜ ਮੇਰੀ ਬਾਂਹ ਪਕੜੋ, ਮੈਨੂੰ ਕੂੜ ਦੇ ਰਿਸ਼ਤਿਆਂ ਦਾ ਪਤਾ ਲੱਗ ਗਿਆ। ਸੱਚ ਕਰਕੇ ਜਾਣਿਓ ਪਤਾ ਨਹੀਂ ਕੀ ਭਾਣਾ ਵਰਤਿਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਕਹਿਣ ਲੱਗੇ ਜਦੋਂ ਰੱਬ ਆਪ ਖਲੋ ਗਿਆ, ਦਵਾਈ ਵੀ ਲੱਗ ਗਈ, ਮੈਂ ਮੁੜ ਕੇ ਦੇਹ ਅਰੋਗਤਾ ਦੀ ਦਾਤ ਮਿਲ ਗਈ, ਮੈਂ ਜ਼ਮੀਨ ਜਾਇਦਾਦ ਤੇ ਉਹਨਾਂ ਨੂੰ ਦੇ ਦਿੱਤੀ ਹੈ, ਲਓ ਤੁਸੀਂ ਭੁੱਖੇ ਹੋ, ਜ਼ਮੀਨ ਜਾਇਦਾਦ ਤੇ ਲੈ ਲਓ। ਪਰ ਉਸ ਦਿਨ ਤੋਂ ਬਾਅਦ ਮੈਂ ਉਹ ਹੁਕਮਨਾਮਾ ਲਿਖ ਕੇ ਆਪਣੇ ਬਟੂਏ ਵਿੱਚ ਰੱਖਣਾ, ਇਹਨੇ ਮੇਰੀ ਜ਼ਿੰਦਗੀ ਦਾ ਸੱਚਾ ਸਾਥੀ ਬਣਨਾ। ਬੇਨਤੀ ਕਰਾਂ ਗੁਰੂ ਕੇ ਪਿਆਰ ਵਾਲਿਆ, ਦੁਨੀਆ ਦੇ ਅੰਦਰ ਅਗਰ ਤੈਨੂੰ ਮੰਜ਼ਿਲ ਤੇ ਕੋਈ ਪਹੁੰਚਾਉਣ ਵਾਲਾ ਹੈ, ਉਹ ਕੇਵਲ ਤੇ ਕੇਵਲ ਗੁਰੂ ਹੈ। ਗੁਰੂ ਤੋਂ ਬਿਨਾਂ ਤੈਨੂੰ ਮੰਜ਼ਿਲ ਤੇ ਕਿਸੇ ਨਹੀਂ ਪਹੁੰਚਾਉਣਾ। ਮਤ ਸੋਚੀ ਦੁਨੀਆ ਦੇ ਇਹ ਜਿਹੜੇ ਬਾਬੇ ਤੈਨੂੰ ਅੱਜ ਕੱਲ੍ਹ ਸੱਚਖੰਡ ਦਿਖਾਉਂਦੇ ਨੇ ਨਾ, ਇਹ ਇਹਨਾਂ ਦਾ ਸੱਚਖੰਡ ਕੋਈ ਨਹੀਂ ਨਾ, ਆਪ ਨਹੀਂ ਖੁਦ ਜਾ ਸਕਣਾ, ਤੈਨੂੰ ਕੀ ਲਿਜਾਣਗੇ।